ਗੁਰੂ ਦਾ ਸਿਮਰਨ ਕਰਨਾ ਹੀ ਗੁਰੂ ਤੋਂ ਬਲਿਹਾਰ ਜਾਣਾ ਹੈ। ਇਸੇ ਲਈ ਸਿੱਖ ਨੂੰ ਗੁਰ ਮੰਤਰ ਮਹਾਰਾਜ ਨੇ ਬਹੁਤ ਪਿਆਰਾ ਦਿੱਤਾ ਹੈ, ਵਾਹਿਗੁਰੂ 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 ਵਾਹਿਗੁਰੂ। ਗੁਰੂ ਤੋਂ ਬਲਿਹਾਰ ਜਾਣਾ ਹੈ, ਵਾਹ ਵਾਹ ਕਹਿਣਾ। ਮਿਲੇਗਾ ਕੀ? ਆਗੈ ਸੁਖ ਪਾਛੈ ਸੁਖ ਸਹਜਾ ਘਰ ਆਨੰਦ ਹਮਾਰਾ। ਫਿਰ ਗੁਰੂ ਨੂੰ ਸਿਮਰਨ ਨਾਲ ਹੋਰ ਕੀ ਮਿਲਦਾ? ਤੁਸੀਂ ਸੁਖਮਨੀ ਸਾਹਿਬ ਚ ਰੋਜ਼ ਪੜ੍ਹਦੇ ਹੋ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਹਿ ਮਿਟਾਵੋ। ਸਿਮਰੋ ਜਾਸ ਵਿਸੰਬਰ ਏਕੈ, ਨਾਮ ਜਪਤ ਅਗਣਤ ਅਨੇਕੈ। ਵੇਦ ਪੁਰਾਨ ਸਿਮਰਤ ਸੁਧਾਖਰ, ਕੀਨੇ RAM ਨਾਮ ਇੱਕ ਆਖਰ। ਕਿਨ ਕਾ ਇੱਕ ਜਿਸ ਜੀਵ ਵਸਾਵੈ, ਤਾਕੀ ਮਹਿਮਾ ਗਣੀ ਨ ਆਵੈ। ਕੰਖੀ ਏਕੈ ਦਰਸ ਤੁਹਾਰੋ, ਨਾਨਕ ਉਨ ਸੰਗ ਮੋਹਿ ਉਧਾਰੋ। ਹੁਣ ਪੂਰੇ ਸੁਖਮਨੀ ਸਾਹਿਬ ਦੇ ਪਾਠ ਵਿੱਚ ਚੌਵੀ ਸ਼ਲੋਕ, ਚੌਵੀ ਅਸ਼ਟਪਦੀਆਂ ਵਿੱਚ ਇੱਕੋ ਹੀ ਰਹਾਉ ਦੀ ਪੰਕਤੀ ਹੈ। ਪੂਰੇ ਸੁਖਮਨੀ ਸਾਹਿਬ ਵਿੱਚ ਇੱਕੋ ਹੀ ਰਹਾਉ ਦੀ ਪੰਕਤੀ ਹੈ। ਉਹ ਸਾਰੇ ਸੁਖਮਨੀ ਸਾਹਿਬ ਦੇ ਪਾਠ ਦਾ ਸਾਰ ਅੰਸ਼ ਹੈ, ਕੇਂਦਰੀ ਭਾਵ ਹੈ ਕੀ ਕਿ ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ। ਪੜੋ, ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾ ਕੈ ਮਨ ਵਿਸਰਾਮ। ਪੜੋ, ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾ ਕੈ ਮਨ ਵਿਸਰਾਮ। ਆਖੋ ਸਤਨਾਮ ਸ੍ਰੀ। ਸੁਖਮਨੀ ਦਾ ਅਰਥ ਕੀ ਹੈ? ਸਿੱਧੇ ਅਰਥ ਕਰਾਂਗੇ ਸੁੱਖਾਂ ਦੀ ਮਣੀ। ਇਹਦੇ ਅਰਥ ਹੋਰ ਵੀ ਹੋ ਸਕਦੇ ਨੇ। ਕਿਉਂ? ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦਾ ਅੰਤ ਨਹੀਂ ਹੈ ਕੋਈ। ਜੇ ਕੋਈ ਬੰਦਾ ਵਿਆਖਿਆ ਕਰਕੇ ਕਵੇ ਨਾ ਵੀ ਅਰਥਾਂ ਦਾ ਆ ਅੰਤ ਹੈ, ਇਹ ਤੋਂ ਉੱਪਰ ਅਰਥ ਨਹੀਂ ਹੈ, ਨਹੀਂ। ਜਿਵੇਂ ਸਾਗਰ ਦਾ ਕੋਈ ਅੰਤ ਨਹੀਂ ਹੈ, ਇਦਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੇ ਅੱਖਰਾਂ ਦਾ, ਸ਼ਬਦਾਂ ਦਾ ਵਿਆਖਿਆ ਜਿਹੜੀ ਹੈ ਕਦੇ ਮੁੱਕ ਨਹੀਂ ਸਕਦੀ। ਸਾਹਿਬ ਮੇਰਾ ਨੀਤ ਨਵਾਂ ਸਦਾ ਸਦਾ ਦਾਤਾਰ। ਸਦੀਆਂ ਲੰਘ ਗਈਆਂ ਨੇ, ਕਦੇ ਕਿਸੇ ਨੇ ਕਿਹਾ ਵੀ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਆਖਿਆ ਪੁਰਾਣੀ ਹੋ ਗਈ? ਕਦੇ ਕਿਸੇ ਨੇ ਕਿਹਾ ਵੀ ਸਦੀਆਂ ਲੰਘ ਗਈਆਂ ਜੀ, ਇੰਨੇ ਸਾਲ ਪਹਿਲਾਂ ਵੀ ਇੱਥੇ ਗੁਰੂ ਗ੍ਰੰਥ ਸਾਹਿਬ ਦੇ ਵਿਆਖਿਆ ਹੋਈ ਹੈ, ਉਹ ਸ਼ਬਦ ਦੀ ਹੁਣ ਵਿਆਖਿਆ ਖਤਮ ਹੋ ਗਈ? ਨਹੀਂ, ਨਿਤ ਨਵਾਂ ਸਾਹਿਬ ਮੇਰਾ ਨੀਤ ਨਵਾਂ ਸਦਾ ਸਦਾ ਦਾਤਾਰ। ਦੁਨੀਆ ਵਿੱਚ ਇੱਕੋ ਇੱਕ ਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਨੇ। ਸਾਧ ਸੰਗਤ, ਜਿਨ੍ਹਾਂ ਦੀ ਬਾਣੀ ਨਿਤ ਨਵੀਂ ਹੈ। ਔਰ ਬੜੀ ਕਮਾਲ ਦੀ ਗੱਲ, ਜਿਸ ਗੁਰੂ ਦਾ ਸੁੱਖ ਆਸਣ ਪੂਰੀ ਦੁਨੀਆ ਵਿੱਚ ਕਦੇ ਵੀ ਨਹੀਂ ਹੁੰਦਾ, ਪੂਰੇ ਵਰਲਡ ਵਿੱਚ ਇੱਕ ਗੁਰੂ ਗ੍ਰੰਥ ਸਾਹਿਬ ਮਹਾਰਾਜ ਹੈ ਜਿਨ੍ਹਾਂ ਦਾ ਸੁੱਖ ਆਸਣ ਨਹੀਂ ਹੁੰਦਾ ਚੌਵੀ ਘੰਟੇ।
ਚੌਵੀ ਘੰਟੇ ਗੁਰੂ ਜਾਗਦਾ ਹੈ, ਸਤਿਗੁਰ ਜਾਗਤਾ ਹੈ ਦਿਓ। ਚੌਵੀ ਘੰਟੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਾਗਦੇ ਨੇ। ਇਹ ਨਹੀਂ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿਸ਼ਰਾਮ ਕਰ ਰਹੇ ਨੇ, ਸੁੱਖ ਆਸਣ ਹੋ ਗਿਆ। ਜਾਗਦੇ ਪਤਾ ਕਿਵੇਂ ਨੇ? ਪੂਰੀ ਦੁਨੀਆ ਵਿੱਚ ਤੁਸੀਂ ਕਹਿ ਨਹੀਂ ਸਕਦੇ ਹੁਣ ਗੁਰੂ ਗ੍ਰੰਥ ਸਾਹਿਬ ਦਾ ਸੁੱਖ ਆਸਣ ਹੋਇਆ। ਆਪਣੇ ਕੋਲ ਇੱਥੇ ਚੌਂ ਘੰਟਿਆਂ ਨੂੰ ਸੁੱਖ ਆਸਣ ਹੋਣਾ। ਔਰ ਤੁਸੀਂ ਨੈੱਟ ਤੇ ਕੱਢ ਕੇ ਵੇਖੋ, ਕੈਨੇਡਾ ਦੀ ਧਰਤੀ ਤੇ ਅਮਰੀਕਾ ਦੀ ਧਰਤੀ ਤੇ ਪ੍ਰਕਾਸ਼ ਹੋ ਗਿਆ। ਇੱਥੇ ਸੁੱਖ ਆਸਣ ਹੋਣਾ, ਉੱਥੇ ਦਿਨ ਚੜ੍ਹ ਗਏ, ਉੱਥੇ ਸੈਂਕੜੇ ਥਾਵਾਂ ਤੇ ਪ੍ਰਕਾਸ਼ ਹੋ ਗਿਆ ਗੁਰੂ ਗ੍ਰੰਥ ਸਾਹਿਬ ਮਹਾਰਾਜ। ਇਸ ਜਗ੍ਹਾ ਤੇ ਸਵੇਰੇ ਕੱਲ ਪ੍ਰਕਾਸ਼ ਹੋਣਾ, ਕਈਆਂ ਥਾਵਾਂ ਤੇ ਸੁੱਖ ਆਸਣ ਹੋ ਜਾਣਾ, ਕਈਆਂ ਥਾਵਾਂ ਤੇ ਚਾਰ ਘੰਟੇ ਪਹਿਲਾਂ, ਆਸਟ੍ਰੇਲੀਆ ਸਾਡੇ ਤੋਂ ਚਾਰ ਘੰਟੇ ਪਹਿਲਾਂ ਪੰਜ ਪ੍ਰਕਾਸ਼ ਹੋ ਜਾਂਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ। ਪੂਰੀ ਦੁਨੀਆ ਵਿੱਚ ਚੌਵੀ ਘੰਟੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਅੱਠੇ ਪਹਿਰ ਚੌਵੀ ਆਵਰ ਪ੍ਰਕਾਸ਼ਮਾਨ ਨੇ। ਕੋਈ ਇਹ ਨਹੀਂ ਕਹਿ ਸਕਦਾ ਰਾਤ ਪੈ ਗਈ, ਗੁਰੂ ਗ੍ਰੰਥ ਸਾਹਿਬ ਹੁਣ ਆਰਾਮ ਕਰ ਰਹੇ ਨੇ। ਇੱਥੇ ਸੁੱਖ ਆਸਣ ਹੈ, ਅਮਰੀਕਾ ਵਿੱਚ ਪ੍ਰਕਾਸ਼ ਪਹਿਲੇ ਹੋ ਗਿਆ। ਪੂਰੀ ਦੁਨੀਆ ਵਿੱਚ ਸਤਿਗੁਰ ਜਾਗਤਾ ਹੈ ਦਿਓ, ਚੌਵੀ ਘੰਟੇ ਸ਼ਬਦ ਗੁਰੂ ਦਾ ਪ੍ਰਕਾਸ਼ ਹੈ। ਔਰ ਸਾਧ ਸੰਗਤ, ਸਾਹਿਬ ਮੇਰਾ ਨੀਤ ਨਵਾਂ। ਸੁਖਮਣੀ ਦਾ ਅਰਥ ਵਿਦਵਾਨਾਂ ਕੀਤਾ ਸੁੱਖਾਂ ਦੀ ਮਣੀ। ਜਦੋਂ ਗੱਲ ਮਣੀ ਦੀ ਚੱਲਦੀ ਹੈ, ਫਿਰ ਸਿੱਧਾ ਹੀ ਧਿਆਨ ਜਾਂਦਾ ਵੀ ਮਣੀ ਕਿੱਥੇ ਹੁੰਦੀ ਹੈ? ਸੱਪ ਦੇ ਸਿਰ ਵਿੱਚ। ਦੁਨੀਆ 'ਚ ਬਹੁਤ ਵਿਰਲੇ ਸੱਪ ਜਿਨ੍ਹਾਂ ਦੇ ਸੌ ਸਾਲ ਉਮਰ ਕਹਿੰਦੇ ਪੂਰੀ ਹੋਣ ਤੋਂ ਬਾਅਦ ਸਿਰ ਵਿੱਚ ਮਣੀ ਪੈਦਾ ਹੁੰਦੀ ਹੈ। ਔਰ ਉਹ ਮਣੀ ਜਿਹੜਾ ਮਣਕਾ ਜਿਹਦੇ ਕੋਲ ਅਸਲੀ ਹੋਵੇ, ਜੇ ਕਿਸੇ ਨੂੰ ਕੋਈ ਜ਼ਹਿਰ ਨਾਲ ਲੜਿਆ ਸੱਪ, ਕੀੜਾ, ਕੰਡਾ, ਵਿਸ਼ੂ ਡਸ ਜਾਏ, ਵਿਸ਼ੂਆ, ਕਹਿੰਦੇ ਉਹ ਮਣੀ ਲਾ ਦਿਓ, ਸਾਰੀ ਜ਼ਹਿਰ ਚੂਸ ਲੈਂਦੀ। ਅੱਛਾ, ਜਿਹਦੇ ਕੋਲ ਮਣੀ ਹੋਵੇ ਉਹਦੇ ਕੋਲ ਦੁਨੀਆ ਦੇ ਕਿਸੇ ਪਦਾਰਥ ਮਾਇਆ ਦਾ ਕਹਿੰਦੇ ਘਾਟਾ ਨਹੀਂ ਰਹਿੰਦਾ। ਇਹ ਵੈਦਿਕ ਗ੍ਰੰਥਾਂ ਦੀ ਵੀ ਕਥਾ ਹੈ, ਇਹ ਅਸਲੀਅਤ ਵੀ ਹੈ, ਤੇ ਜੋ ਡਿਸਕਵਰੀ ਵਾਲਿਆਂ ਨੇ ਵਿਖਾਇਆ ਉਹ ਮੈਂ ਤੁਹਾਨੂੰ ਦੱਸਣਾ। ਸੱਪ ਦੇ ਸਿਰ ਵਿੱਚ ਜਿਹਦੇ ਮਣੀ ਪੈਦਾ ਹੋ ਜਾਏ, ਉਹਨੂੰ ਆਪਣੀ ਖੁਰਾਕ ਲੱਭਣੀ ਨਹੀਂ ਪੈਂਦੀ। ਪਤਾ ਕਿਉਂ? ਰਾਤ ਪੈਂਦੀ ਹੈ, ਉਹਦੇ ਸਿਰ ਦੀ ਮਣੀ ਚਮਕਦੀ ਹੈ, ਉਹ ਆਪਣੇ ਸਿਰ ਚੋਂ ਮਣੀ ਕੱਢ ਕੇ ਮੂੰਹ ਰਾਹੀਂ ਰੱਖ ਦਿੰਦਾ ਹੈ, ਔਰ ਮਣੀ ਦੀ ਚਮਕ ਨਾਲ ਹੋਰ ਕਈ ਜੀਵ ਜੰਤੂ, ਕੀੜੇ ਕੰਡੇ ਜਿਹੜੇ ਉੜਨ ਵਾਲੇ ਨੇ, ਉਹ ਮਣੀ ਦੀ ਲਾਈਟ ਵੇਖ ਕੇ ਉਹਦੇ ਤੇ ਆਉਂਦੇ ਨੇ। ਸੱਪ ਨੂੰ ਆਪਣੀ ਖੁਰਾਕ ਲੱਭਣੀ ਨਹੀਂ ਪੈਂਦੀ, ਉਹਨੂੰ ਉੱਥੇ ਬੈਠਿਆਂ ਸਭ ਕੁਝ ਮਣੀ ਤੇ ਉਹਦੀ ਖੁਰਾਕ ਆਉਂਦੀ। ਫਿਰ ਉਹ ਸੱਪ ਆਪਣੀ ਖੁਰਾਕ ਭਾਲਦਾ ਨਹੀਂ ਕਿਤੇੋਂ, ਆਪਣੇ ਆਪ ਉਹਦੇ ਕੋਲ ਖੁਰਾਕ ਚੱਲ ਕੇ ਆਉਂਦੀ ਹੈ। ਔਰ ਸਾਧ ਸੰਗਤ, ਉਸ ਸੱਪ ਦੇ ਅੰਦਰ ਜ਼ਹਿਰ ਬਣਨੀ ਬੰਦ ਹੋ ਜਾਂਦੀ ਹੈ। ਜਿਹੜਾ ਆਮ ਸੱਪ ਹੁੰਦਾ ਚੌਵੀ ਘੰਟਿਆਂ ਬਾਅਦ ਇੱਕ ਤੁਬਕਾ ਜ਼ਹਿਰ ਦਾ ਉਹਦੇ ਮੂੰਹ ਵਿੱਚ ਸਿਰ ਤੇ ਬਣਦਾ, ਉਹਨੂੰ ਜ਼ਹਿਰ ਕੱਢਣੀ ਪੈਂਦੀ ਹੈ। ਜੇ ਤਾਂ ਕਿਸੇ ਦੇ ਉਹ ਲੜ ਕੇ ਕੱਢ ਲਏ, ਕੋਈ ਚੀਜ਼ ਆ ਜਾਏ ਸਾਹਮਣੇ ਤਾਂ ਜ਼ਹਿਰ ਕੱਢਦਾ, ਨਹੀਂ ਤੇ ਸੱਪ ਜਿਹੜਾ ਉਹ ਕਿਤੇ ਨਾ ਕਿਤੇ ਬੰਨੇ ਉੱਤੇ, ਦਰਖਤ ਉੱਤੇ, ਝਾੜੀਆਂ ਉੱਤੇ ਤੁਰਦਿਆਂ ਫਿਰਦਿਆਂ ਆਪਣਾ ਮੂੰਹ ਮਾਰ ਕੇ ਸਿਰੀ ਭੰਨਦਾ, ਜ਼ਹਿਰ ਉਗਲਦਾ ਵਿੱਚੋਂ। ਇਸੇ ਲਈ ਬਹੁਤ ਵਾਰ ਆਪਾਂ ਖੇਤਾਂ 'ਚ ਕੰਮ ਕਰਦੇ ਹਾਂ, ਕਈਆਂ ਦੇ ਪੈਰਾਂ ਤੇ ਛਾਲਾ ਹੋ ਗਿਆ, ਉਹ ਲੋਕੀ ਕਹਿਣਗੇ ਕਿ ਜੀ ਇਹਨੂੰ ਸੱਪ ਦਾ ਕੰਡਾ ਲੱਗ ਗਿਆ। ਸੱਪ ਦਾ ਕੰਡਾ ਦਾ ਅਰਥ ਵੀ ਜ਼ਹਿਰੀਲੀ ਜ਼ਹਿਰ ਕਿਤੇ ਸੱਪ ਦੀ ਪੈਰ ਨੂੰ ਟੱਚ ਹੋ ਗਈ। ਜਿੱਥੇ ਸੱਪ ਨੇ ਜ਼ਹਿਰ ਕੱਢੀ ਹੋਈ, ਹਰ ਚੌਵੀ ਘੰਟੇ ਵਿੱਚ ਇੱਕ ਤੁਪਕਾ ਜ਼ਹਿਰ ਦਾ ਉਹਦੇ ਅੰਦਰ ਬਣਦਾ, ਔਰ ਜਿਸ ਸੱਪ ਦੇ ਸਿਰ ਵਿੱਚ ਮਣੀ ਬਣਦਾ, ਉਹਦੀ ਜ਼ਹਿਰ ਬਣਨੀ ਬੰਦ ਹੋ ਜਾਂਦੀ ਹੈ। ਉਹ ਜ਼ਹਿਰ ਬਰਦਾਸ਼ਤ ਕਰਨ ਲੱਗ ਪੈਂਦਾ, ਉਹਦੀ ਜ਼ਹਿਰ ਸਿਰ ਨੂੰ ਨਹੀਂ ਚੜ੍ਹਦੀ, ਉਹ ਸਿਰੀ ਮੂੰਹ ਧਰਤੀ ਤੇ ਮਾਰ ਕੇ ਜ਼ਹਿਰ ਨਹੀਂ ਭੰਨਦਾ। ਸਾਧ ਸੰਗਤ, ਹੁਣ ਜਿਹੜੀ ਵਿਆਖਿਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹੈ, ਪਾਤਸ਼ਾਹ ਨੇ ਕਿਹਾ ਰੱਬ ਦਾ ਅੰਮ੍ਰਿਤ ਨਾਮ ਹੀ ਸੁੱਖਾਂ ਦੀ ਮਣੀ ਹੈ। ਸੁਖਮਣੀ ਸੁਖ ਅੰਮ੍ਰਿਤ ਪ੍ਰਭ ਨਾਮ। ਜਿਸ ਸਿੱਖ ਦੇ ਕੋਲ ਅੰਮ੍ਰਿਤ ਨਾਮ ਦੀ ਮਣੀ ਬਣਨ ਲੱਗ ਜਾਏ, ਭਾਵ ਜਿਸ ਸਿੱਖ ਦੇ ਹਿਰਦੇ ਵਿੱਚ ਨਾਮ ਰੂਪੀ ਮਣੀ ਟਿਕਣ ਲੱਗ ਜਾਏ, ਉਹਦੇ ਦੋ ਕਾਰਜ ਹੁੰਦੇ। ਇੱਕ ਕਾਰਜ ਇਹ ਕਿ ਦੁਨੀਆ ਦੇ ਤਮਾਮ ਪਦਾਰਥ ਉਹਦੇ ਚਰਨਾਂ ਵਿੱਚ ਆਉਣੇ ਸ਼ੁਰੂ ਹੋ ਜਾਣਗੇ। ਉਹਨੂੰ ਦੁਨੀਆ ਵਿੱਚੋਂ ਚੀਜ਼ਾਂ ਲੱਭਣੀਆਂ ਮੰਗਣੀਆਂ ਨਹੀਂ ਪੈਣਗੀਆਂ। ਦੁਨੀਆ ਦੀਆਂ ਤਮਾਮ ਚੀਜ਼ਾਂ ਉਹਦੇ ਚਰਨਾਂ ਵਿੱਚ ਦਾਸੀਆਂ ਬਣ ਜਾਣਗੀਆਂ। ਰਿੱਧ ਸਿੱਧ ਨਾਵੈ ਕੀ ਦਾਸੀ, ਭਾਈ ਨੌ ਨਿਧੀਆਂ ਅਠਾਰਾਂ ਸਿੱਧੀਆਂ ਉਹਦੇ ਆਲੇ ਦੁਆਲੇ ਕੰਮ ਕਰਨ ਲੱਗ ਪੈਣਗੀਆਂ। ਜਿਹਦੇ ਕੋਲ ਅੰਮ੍ਰਿਤ ਨਾਮ ਰੂਪੀ ਮਣੀ ਹਿਰਦੇ 'ਚ ਵਸ ਜਾਏ। ਅਗਲੀ ਗੱਲ, ਜਿਵੇਂ ਸੱਪ ਉੱਤੇ ਜ਼ਹਿਰ ਦਾ ਅਸਰ ਹੋਣਾ ਬੰਦ ਹੋ ਜਾਂਦਾ, ਏਦਾਂ ਜਿਹਦੇ ਹਿਰਦੇ ਵਿੱਚ ਅੰਮ੍ਰਿਤ ਰੂਪੀ ਨਾਮ ਦੀ ਮਣੀ ਬਣ ਜਾਏ, ਉਹਦੇ ਉੱਤੇ ਵਿਕਾਰਾਂ ਦਾ ਅਸਰ ਹੋਣਾ ਬੰਦ ਹੋ ਜਾਂਦਾ। ਉਹਦੇ ਸਾਹਮਣੇ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ, ਈਰਖਾ, ਦਵੈਸ਼, ਇਹਨਾਂ ਚੀਜ਼ਾਂ ਦਾ ਅਸਰ ਨਹੀਂ ਹੁੰਦਾ। ਉਹਦੇ ਉੱਤੇ ਹਰਖ ਸੋਗ ਦਾ ਅਸਰ ਨਹੀਂ ਹੋਏਗਾ, ਉਹਦੇ ਉੱਤੇ ਨਿੰਦਿਆ ਤੇ ਉਸਤਤ ਦਾ ਅਸਰ ਨਹੀਂ ਹੋਏਗਾ, ਉਹਦੇ ਉੱਤੇ ਤੰਦਰੁਸਤੀ ਤੇ ਰੋਗ ਦਾ ਅਸਰ ਨਹੀਂ ਹੋਏਗਾ, ਉਹਦੇ ਉੱਤੇ ਹਾਰ ਤੇ ਜਿੱਤ ਦਾ ਅਸਰ ਨਹੀਂ, ਉਹਦੇ ਉੱਤੇ ਦੁੱਖ ਤੇ ਸੁੱਖ ਦਾ ਅਸਰ ਨਹੀਂ, ਉਹਦੇ ਉੱਤੇ ਰਜੇਵੇਂ ਤੇ ਭੁੱਖ ਦਾ ਕੋਈ ਅਸਰ ਨਹੀਂ। ਸਾਧ ਸੰਗਤ, ਤਾਈਓ ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੀ ਵਿਆਖਿਆ ਆ ਕਿ ਭਾਈ ਜਿਨ੍ਹਾਂ ਦੇ ਅੰਦਰ ਨਾਮ ਦੀ ਅੰਮ੍ਰਿਤ ਰੂਪੀ ਮਣੀ ਬਣ ਗਈ ਨਾ, ਹਿਰਦੇ 'ਚ ਟਿਕ ਗਿਆ। ਜਿਹਦੇ ਕੋਲ ਹਿਰਦੇ ਵਿੱਚ ਅੰਮ੍ਰਿਤ ਰੂਪੀ ਨਾਮ ਦੀ ਮਣੀ ਟਿਕਣ ਲੱਗ ਪਈ, ਉਹਨੂੰ ਫਿਰ ਮਹਾਰਾਜ ਨੇ ਉਹਦੀ ਅਵਸਥਾ ਇੱਥੇ ਪਹੁੰਚ ਜਾਂਦੀ। ਉਹ ਫਿਰ ਦੁੱਖ ਵਿੱਚ ਵੀ ਕਹਿੰਦਾ ਕਿ ਦੁੱਖ ਨਹੀਂ ਸਭ ਸੁੱਖ ਹੀ ਹੈ ਰੇ, ਇੱਕ ਏਕੀ ਨੇਤ। ਨਹੀਂ ਤਾਂ ਸਾਧ ਸੰਗਤ, ਕਰੋੜਾਂ ਦੀ ਜਾਇਦਾਦ ਹੋਣ ਤੋਂ ਬਾਅਦ ਵੀ ਦੁਨੀਆ ਦੁਖੀ ਹੈ। ਅਸੀਂ ਬਾਹਰ ਵਿਦੇਸ਼ਾਂ ਵਿੱਚ ਜਾਈਦਾ, ਮੇਰੇ ਨਾਲ ਇੱਕ ਸੰਤ ਮਹਾਂਪੁਰਸ਼, ਉਹ ਪਿਛਲੀ ਵਾਰ ਅਮਰੀਕਾ ਗਏ, ਤਾਂ ਸਾਧ ਸੰਗਤ ਸੱਠ ਦਿਨ ਉਹਨੇ ਰਹਿਣਾ ਸੀ, ਦੋ ਮਹੀਨੇ ਰਹਿਣਾ ਸੀ ਉੱਥੇ। ਸੱਠਾਂ ਦਿਨਾਂ ਵਿੱਚ ਉਹ ਘੱਟੋ ਘੱਟ ਚਾਰ ਪੰਜ ਸੌ ਘਰ ਪਰਿਵਾਰ ਵਿੱਚ ਉਹਨਾਂ ਨੂੰ ਜਾਣਾ ਪਿਆ, ਕਿਉਂਕਿ ਉਹਨਾਂ ਦਾ ਪ੍ਰੇਮ ਪਿਆਰ ਆ ਸੰਗਤ ਨਾਲ। ਸਾਰੀ ਸੰਗਤ ਕਹਿੰਦੀ ਮਹਾਂਪੁਰਸ਼ੋ ਭਾਵੇਂ ਪੰਜ ਮਿੰਟ ਇੱਧਰ ਆਇਓ, ਦੋ ਮਿੰਟ ਆਇਓ, ਜਲ ਛਕ ਕੇ ਜਾਇਓ, ਦੁੱਧ ਛਕ ਕੇ ਜਾਇਓ। ਜਦੋਂ ਉਹ ਸੱਠ ਦਿਨ ਉਹਨਾਂ ਨੇ ਦੋ ਮਹੀਨੇ ਪੂਰੇ ਕੀਤੇ, ਤਾਂ ਮੈਨੂੰ ਉਹ ਕਹੇ, ਗਿਆਨੀ ਜੀ ਤੁਸੀਂ ਵੀ ਘਰਾਂ 'ਚ ਜਾਂਦੇ ਹੋ, ਮੈਂ ਵੀ ਜਾਂਦੇ ਹੋ। ਕਹਿੰਦੇ ਦੱਸੋ ਬਈ ਕੀ ਮਹਿਸੂਸ ਕੀਤਾ? ਮੈਂ ਮਹਾਰਾਜ ਤੁਸੀਂ ਦੱਸੋ। ਤਾਂ ਉਹਨਾਂ ਪਿਆਰ ਵਿੱਚ ਪਤਾ ਕੀ ਕਿਹਾ? ਕਹਿੰਦੇ ਮੈਂ ਸੱਠ ਦਿਨਾਂ ਵਿੱਚ ਅਰਬਾਂ ਪਤੀ ਲੋਕਾਂ ਦੇ ਘਰ ਗਿਆ, ਜਿਨ੍ਹਾਂ ਦੇ ਪੰਜ ਪੰਜ ਗੈਸ ਸਟੇਸ਼ਨ ਨੇ, ਪੈਟਰੋਲ ਪੰਪਾਂ ਦੇ ਮਾਲਕ ਨੇ ਅਮਰੀਕਾ ਵਿੱਚ, ਵੱਡੇ ਵੱਡੇ ਮੌਲਾਂ ਦੇ ਮਾਲਕ ਨੇ, ਪੰਜ ਪੰਜ ਸੌ ਕਿੱਲੇ ਜ਼ਮੀਨ ਦੇ ਮਾਲਕ ਨੇ ਕੈਲੀਫੋਰਨੀਆ ਵਿੱਚ ਬੰਦੇ। ਕਹਿੰਦੇ ਐਡੇ ਐਡੇ ਮਹਿੰਗੇ ਘਰਾਂ ਵਿੱਚ ਗਏ, ਪਰ ਮੈਂ ਦੋ ਮਹੀਨਿਆਂ ਵਿੱਚ ਗਿਆਨੀ ਜੀ ਕੋਈ ਤੱਤ ਕੱਢਿਆ, ਮੇਰੇ ਕੋਲੋਂ ਕਿਸੇ ਨੇ ਸੁੱਖ ਦੀ ਅਰਦਾਸ ਨਹੀਂ ਕਰਾਈ। ਜਿਹੜਾ ਆਇਆ ਉਹਨੇ ਕਿਹਾ ਬਾਬਾ ਜੀ ਅਰਦਾਸ ਕਰ ਦਿਓ ਸਾਡੇ ਆ। ਕਹਿੰਦੇ ਸੁੱਖ ਵਾਲੀ ਅਰਦਾਸ ਨਹੀਂ ਕਿਸੇ ਨੇ, ਸਭ ਦੁਖੀ। ਜਿਹਨੇ ਅਰਦਾਸ ਕਰਾਈ ਬਾਬਾ ਜੀ ਆਹ ਦੁੱਖ ਹੈ ਅਰਦਾਸ ਕਰ। ਕਹਿੰਦੇ ਕਿਸੇ ਨੇ ਸੁੱਖ ਵਾਲਾ ਨਹੀਂ ਕਿਹਾ ਵੀ ਅਸੀਂ ਬਹੁਤ ਸੁਖੀ ਹਾਂ ਮਹਾਰਾਜ ਸ਼ੁਕਰਾਨਾ ਕਰਦੇ ਹੋ। ਕਹਿੰਦੇ ਦੋ ਮਹੀਨਿਆਂ ਵਿੱਚ ਸੱਠ ਦਿਨਾਂ ਵਿੱਚ ਮੈਨੂੰ ਸੈਂਕੜੇ ਲੋਕਾਂ ਦੇ ਘਰਾਂ ਜਾਣਾ ਪਿਆ, ਪਰ ਮੈਂ ਕੋਈ ਸੁਖੀ ਬੰਦਾ ਨਹੀਂ ਵੇਖਿਆ। ਪਤਾ ਕਿਉਂ? ਸੁੱਖ ਮਿਲਣਾ ਵਾਹਿਗੁਰੂ ਦੇ ਨਾਮ ਨਾਲ, ਔਰ ਲੋਕੀ ਨਾਮ ਜਪਦੇ ਨਹੀਂ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਕਿਹਾ ਜੇ ਤੂੰ ਸੁੱਖ ਚਾਹੁੰਦਾ ਫਿਰ ਸੁਖਮਣੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੈ ਮਨ ਵਿਸਰਾਮ। ਮਹਾਰਾਜ ਨਾਮ ਨਾਲ ਕੀ ਮਿਲਣਾ? ਕਹਿੰਦੇ ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਏ ਮਿਟਾਵੋ। ਭਾਈ ਨਾਮ ਵਿੱਚੋਂ ਸੁੱਖ ਮਿਲਣਾ ਸੀ। ਇਹਨੂੰ ਗੁਰੂ ਅਰਜਨ ਦੇਵ ਮਹਾਰਾਜ ਕਹਿਣਗੇ ਸੁਖ ਨਾਹੀ ਬਹੁਤੇ ਧਨ ਖੱਟੇ, ਸੁਖ ਨਾਹੀ ਪੇਖੈ ਨਿਰਤ ਨਟੇ, ਸੁਖ ਨਾਹੀ ਬਹੁ ਦੇਸ਼ ਕਮਾਏ, ਸਰਬ ਸੁਖਾਂ ਹਰ ਹਰ ਗੁਣ ਗਾਏ। ਵਾਹਿਗੁਰੂ ਵਾਹਿਗੁਰੂ ਗਾਉਣ ਨਾਲ ਸੁੱਖ ਆਉਣਾ ਸੀ, ਔਰ ਉਹ ਵੀ ਲਗਾਤਾਰ ਕੰਟੀਨਿਊ। ਕਈ ਬੰਦਿਆਂ ਦਾ ਸਵਾਲ ਪਤਾ ਕੀ ਹੁੰਦਾ, ਮੇਰਾ ਵੀ ਰਹਿੰਦਾ, ਅਸੀਂ ਚਾਹੁੰਦੇ ਛੇਤੀ ਮਿਲ ਜਾਏ, ਪਰ ਸਾਧ ਸੰਗਤ ਮਾਫ ਕਰਿਓ, ਕਿਸੇ ਵੀ ਚੀਜ਼ ਲਈ ਵਕਤ ਲੱਗਦਾ ਹੈ। ਜਦੋਂ ਤੁਸੀਂ ਡਾਕਟਰ ਤੋਂ ਦਵਾਈ ਲੈ ਕੇ ਆਉਂਦੇ ਹੋ, ਪਹਿਲੀ ਖੁਰਾਕ ਲੈਣ ਤੋਂ ਬਾਅਦ ਕੋਈ ਬੰਦਾ ਕਹਿੰਦਾ ਮੈਂ ਠੀਕ ਹੋ ਗਿਆ, ਬਾਕੀ ਸੁੱਟ ਦਈਏ। ਡਾਕਟਰ ਕਹਿੰਦਾ ਤਿੰਨ ਦਿਨ, ਪੰਜ ਦਿਨ, ਸੱਤ ਦਿਨ ਐਂਟੀਬਾਇਓਟਿਕ ਤੇਰਾ ਚੱਲਣਾ, ਜੇ ਤੂੰ ਕੰਟੀਨਿਊ ਦਵਾਈ ਨਾ ਕੀਤੀ, ਇੱਕ ਖੁਰਾਕ ਨਾਲ ਫਰਕ ਤਾਂ ਪੈ ਜਾਣਾ, ਪਰ ਤੂੰ ਤੰਦਰੁਸਤ ਨਹੀਂ ਹੋਣਾ। ਜੇ ਤੰਦਰੁਸਤ ਹੋਣਾ ਚਾਹੁੰਦਾ, ਪੂਰੀ ਦਵਾਈ ਖਾਣੀ ਪਏਗੀ। ਬਾਈ ਸਾਲ ਦੇ ਲੜਕੇ ਨੂੰ ਗੋਡਿਆਂ 'ਚ ਪਾਣੀ ਭਰ ਗਿਆ, ਜਦੋਂ ਨਹੀਂ ਚੈੱਕ ਕਰਾਇਆ, ਉਹ ਕਹਿੰਦੇ ਟੀਬੀ ਹੈ, ਹੱਡੀਆਂ ਦੀ ਟੀਬੀ। ਉਹ ਜਦੋਂ ਟੀਬੀ ਚੈੱਕ ਕਰਾਈ, ਫਿਰ ਉਹਨਾਂ ਕਿਹਾ ਪਹਿਲਾਂ ਤੁਸੀਂ ਚੈੱਕ ਨਹੀਂ ਕਰਾਇਆ? ਕਹਿੰਦੇ ਜੀ ਟੀਬੀ ਦੀ ਦਵਾਈ ਪ੍ਰੋਪਰ ਰੋਗ ਦੀ ਬਣ ਗਈ ਹੈ। ਇਹ ਹੋਏ ਨਹੀਂ ਸਕਦਾ ਤੁਸੀਂ ਦਵਾਈ ਖਾਧੀ ਹੋਵੇ ਦੁਬਾਰਾ ਰੋਗ ਹੋ ਜਾਏ, ਇਹਦਾ ਮਤਲਬ ਤੁਸੀਂ ਦਵਾਈ ਪੂਰੀ ਨਹੀਂ ਖਾਧੀ। ਉਹ ਬੰਦੇ ਮੰਨ ਗਏ, ਕਹਿੰਦੇ ਬਿਲਕੁਲ ਸਹੀ ਹੈ। ਬਾਨਵੇਂ ਡੇ, ਬਾਨਵੇਂ ਦਿਨ ਦੀ ਦਵਾਈ ਸੀ, ਤਿੰਨ ਮਹੀਨੇ ਦੀ, ਅਸੀਂ ਡੇਢ ਮਹੀਨਾ ਖਾ ਕੇ ਛੱਡ ਦਿੱਤੀ, ਮੁੰਡਾ ਠੀਕ ਹੋ ਗਿਆ, ਪਰ ਤਿੰਨਾਂ ਸਾਲਾਂ ਬਾਅਦ ਰੋਗ ਵੱਧ ਗਿਆ। ਇਹ।